ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਜਾਨਵਰ ਲੈ ਕੇ ਆਏ ਆਂਗੇ ਤੇ ਪੂਰੇ ਚੰਗੇ। ਇੱਕ ਪਹਿਲਣ ਪਲੂਣ ਝੋਟੀ, ਦੁੱਧ ਤਿਆਰ ਹੈਗਾ ਵਧੀਆ, ਥੋੜੇ ਦਿਨਾਂ ਦੀ ਸੂਈ ਵੀ ਆ, ਮਗਰ ਕੱਟੀ ਹੈ, ਚੰਗੇ ਸੀਮਨ ਦੀ ਆਪ ਆ ਗਈ ਤੇ ਚੰਗੇ ਸੀਮਨ ਦੀ ਕੋਈ ਕੱਟੀ ਆ ਮਗਰ। ਤੇ ਇੱਕ ਤੀਜਾ ਸੂਆ ਮੱਝ ਜੇਰ ਆ ਪਈ, ਤੁਹਾਨੂੰ ਦਿਖਾਵਾਂਗੇ ਸੂਈ ਸਵਾਈ ਤੇ ਲੈ ਕੇ ਆਏ ਤੁਹਾਡੇ ਵਾਸਤੇ। ਤੇ ਆਹ ਬਾਈ ਦਾ ਐਡਰੈਸ ਹੈਗਾ, ਕਰ ਲਓ ਨੋਟ, ਪਿੰਡ ਹਿੰਮਤਪੁਰਾ, ਆ ਜਾ ਵੀਰੇ, ਜ਼ਿਲ੍ਹਾ ਮੋਗਾ। ਚੰਗੇ ਜਾਨਵਰ ਆਪਾਂ ਦੋ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਸੋਨੂੰ।
ਸਤਿ ਸ਼੍ਰੀ ਅਕਾਲ ਬੂਟੇ, ਹੋਰ ਠੀਕ?
ਹੋਰ ਠੀਕ ਠਾਕ ਹੋ ਜੀ?
ਹਾਂ ਹਾਂ, ਵਧੀਆ ਵੀਰੇ।
ਨਾਮ ਐਡਰੈਸ ਬੋਲੀ ਬਾਈ।
ਨਾਮ ਬੂਟੇ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਓਕੇ, ਤੇ ਨੰਬਰ ਬੋਲੀ ਵੀਰੇ।
ਮੋਬਾਈਲ ਨੰਬਰ ਹੈਗਾ ਆਪਣਾ 8699099728।
ਠੀਕ ਆ ਵੀਰੇ, ਤੇ ਪਿੰਡ ਹਿੰਮਤਪੁਰਾ।
ਪਿੰਡ ਹਿੰਮਤਪੁਰਾ, ਨਿਹਾਲ ਸਿੰਘ ਦੇ ਭਦੌੜ ਦੇ ਵਿਚਾਲੇ।
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹਾਂ, ਤਹਿਸੀਲ ਆਪਾਂ ਨੂੰ ਜ਼ਿਲ੍ਹਾ ਮੋਗਾ ਪੈ।
ਤੇ ਵੀਰੇ ਜਿਹੜੀ ਆਪਾਂ ਅੱਜ ਦੋ ਨਗ ਦਿਖਾਉਣੇ ਆ।
ਹਾਂ, ਦੋ ਹੀ ਆ ਬਈ। ਆਹ ਤਾਜੀ ਮੱਝ ਸੂਈ ਆ ਤੜਕੇ, ਆ ਜੇਰ ਪਈ ਇਹਦੀ, ਓਕੇ ਆ। ਤੇ ਇਹ ਪਲੂਣ ਕੱਟੀ ਸੂਈ ਵੇ, ਦੋ ਦੰਦ।
ਠੀਕ ਆ। ਠੀਕ ਹੈ, ਜਿਹੜੀ ਆਪਾਂ ਪਲੂਣ ਕੱਟੀ ਪਹਿਲੇ ਨੰਬਰ ਤੇ ਆਪਾਂ ਦੇਖੀ ਨੇ ਸਕਰੀਨ ਤੇ ਵੀਰੇ, ਤੇ ਕੀ ਡਿਟੇਲ ਆ ਬਾਈ ਇਹਦੀ?
ਹਾਂ ਹਾਂ ਬਈ। ਇਹ ਬਈ ਆਪ ਤਾਂ ਹੈਗੀ ਆ ਕੋਹੀਨੂਰ ਦੀ।
ਨੰਬਰ ਬੋਲਤਾ ਸੀ ਆਪਾਂ?
ਹਾਂ, ਨੰਬਰ ਬੋਲਤੇ ਤੇ ਆਪ ਤਾਂ ਕੋਹੀਨੂਰ ਦੀ ਹੈ ਵੀਰੇ।
ਠੀਕ ਆ, ਠੀਕ ਆ,
ਤੇ ਮਗਰ ਇਹਦੇ ਮੰਨ ਕੇ ਚੱਲ M29 ਦੀ ਕੱਟੀ ਜਾਂਦਾ ਹਾਂ, ਜਿਵੇਂ ਆਪਾਂ ਨੂੰ ਦੁਕਾਨ ਦੱਸਤਾ ਬਈ।
ਜਿਵੇਂ ਤੈਨੂੰ ਅਗਲਿਆਂ ਨੇ ਦੱਸਿਆ। ਠੀਕ ਆ ਵੀਰੇ, ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਸੋਨੂੰ?
ਸੂਈ ਨੂੰ ਵੀਰੇ 5 ਦਿਨ ਹੋ ਗਏ ਇਹਨੂੰ ਬਈ।
5 ਦਿਨ ਸੂਈ ਨੂੰ ਹੋ ਗਏ। ਬੱਚਾ ਮੂੰਹ ਮਾਰੀ ਜਾਂਦਾ ਹਟਾਈ ਮਾੜਾ ਜਿਹਾ। ਤੇ ਕਿੰਨਾ ਹੁਣ ਇਹ ਥੱਲੇ ਬੌਲਾ ਰੈਡੀ ਹੈਗਾ
ਹੁਣ ਬਈ 10 ਕਿਲੋ ਕੰਡੇ ਵਾਲਾ ਹਾਜ਼ਰ ਆ ਜਮਾ।
ਜਮਾਂ? ਤੇ ਕਿੰਨਾ ਦੇ ਦੂਗੀ ਹਾਈਐਸਟ?
ਹਾਂ, ਇਹ ਵੀ ਸੇਵਾ ਤੇ ਡਿਪੈਂਡ ਆ, ਦੇਣਾ ਚਾਹੀਦਾ 12-13 ਕਿਲੋ ਦਾ।
ਬਸ ਵਧੀਆ ਗੱਲ ਕਰੀਏ, 12 ਤਾਂ ਇਹਨੇ ਦੇ ਹੀ ਦੇਣਾ ਹਰ ਹਾਲਤ ਆ। ਦੇਖੋ ਵੀਰੋ, ਥਣ ਲੇਵਾ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾਉਣਾ।
ਪੂਰੀ ਸੀਲ ਠੰਡੀ ਆ ਬਈ।
ਠੀਕ ਆ ਵੀਰੇ, ਤੇ ਕੋਕੇ ਵਰਗੀ ਝੋਟੀ ਆ, ਮਾਰੀ ਦੇ ਧਾਰਾਂ ਫਿਰ, ਬੱਚਾ ਲਾ ਕੇ ਮਾਰਦੇ ਆ ਧਾਰਾਂ ਤਾਂ।
ਐ ਨੀ ਪਲੂਣ ਔਲ ਕਰਦੇ ਉਹ ਕੰਮ ਨਹੀਂ ਹੈਗਾ। ਹਾਂ,
ਓਕੇ, ਤੋਰ ਫਿਰ ਵੀਰੇ। ਤੇ ਬਟਨ ਵੀ ਹੈਗੇ ਆ ਇਹਦੇ, ਆ ਦੇਖੋ ਲੱਗੇ ਵੇ।
ਬਾਕੀ ਬਈ ਬੂਟੇ ਚਵਾਈ ਚੂਈ ਬਹੁਤ ਪੋਲੇ ਗਾਂਆਂ ਵਰਗੀ ਆ।
ਠੀਕ ਆ ਵੀਰੇ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂ। ਆਹ ਕੱਟੀ ਦੇਖ ਲਓ ਮਗਰ M29 ਦੀ ਤੇ ਕੋਹੀਨੂਰ ਦੀ ਆਪ ਆ ਗਈ ਇਹ। ਆ ਚੱਕੋ ਜੀ, ਕੱਟੀ ਫਾਸਟ ਫਾਸਟ ਤੁਰਦੀ ਆ। ਵੀਡੀਓ ਬਣਾਉਣ ਦਾ ਟਾਈਮ ਨਾ ਆਪਣਾ ਬਸ 1 ਵਜੇ ਦਾ, ਤੇ ਆਥਣ ਨੂੰ ਇਹਨੇ ਪੂਰੀ ਤਿਆਰ ਹੋ ਲੈਣਾ। ਠੀਕ ਆ ਜੀ, ਜਿੰਨੀ ਵੀ ਕਹਿ ਦੇ, ਤੇ ਕੋਈ ਵੀ ਘਾਟ ਨਹੀਂ, ਸਿੰਗ ਸਾਲਾ ਕੋਕੇ ਵਰਗੀ ਝੋਟੀ ਹੈਗੀ, ਜਿਹਨੂੰ ਆਪਾਂ ਕਹਿ ਦਿੰਦੇ ਆ ਰਿੰਗ ਸਿੰਗ ਹੈਗਾ ਜਮਾ, ਤੇ ਪਿਓਰ ਮੋਹਰਾ ਚ ਆ ਗਈ ਜਮਾ, ਕੋਈ ਕੁਆਲਿਟੀ 'ਚ ਕੋਈ ਵੀ ਘਾਟ ਨਹੀਂ।
ਦੋ ਦੰਦ ਆ ਰੀਜਨਲ ਬਈ।
ਤੇ ਦੋ ਦੰਦ ਆ ਮੂੰਹੋਂ, ਬਾਈ ਕਹਿੰਦਾ ਭਾਵੇਂ ਚੈੱਕ ਕਰਕੇ ਲੈ ਜਾਓ। ਤੇ ਥਣ ਕੋਈ ਟੁੱਟੇ ਮਾਰੇ ਜੇ ਨਹੀਂ ਹੈਗੇ। ਤੇ ਕੱਦ ਕਾਠ ਦੇਖੋ, ਚੌੜੀ ਹੋ ਹੋ ਤੁਰਦੀ ਆ। ਦੇਖੋ ਕੱਦ ਕਾਠ, ਕਿਤੋਂ ਨਹੀਂ ਖੁੰਝੀ ਵੀ ਝੋਟੀ,
ਬਾਕੀ ਕੱਟੀ ਬਹੁਤ ਚੰਗੀ ਆ
ਕੋਈ ਸ਼ੈਡ ਨਹੀਂ, ਕੋਈ ਫੈੜ ਨਹੀਂ, ਇੱਕੋ ਜਿਹਾ ਲੇਵਾ ਚਾਰ ਚੁਫੇਰਿਓਂ ਮਿਣਤੀ ਤੇ ਜਮਾਂ ਥਣ ਲੱਗੇ ਵੇ। ਥਣ ਲੇਵਾ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾਉਣਾ। ਦੇਖੋ ਜੀ, ਦੇਖੋ ਕਿਆ ਬਾਤ ਆ, ਥਣ ਲੱਗੇ ਵੇ। ਤੇ ਮਗਰ ਕੱਟੀ ਦੇਖੋ ਕਿੰਨੀ ਪਿਆਰੀ ਆ। ਦੇਖੋ ਜੀ, ਕੱਟੀ ਪੂਰੀ ਵਧੀਆ। ਦੋ ਨਗ ਤੁਹਾਡੇ ਕੋਲ ਆਉਂਦੇ। ਛੱਡ ਬੱਚਾ, ਤੁਹਾਨੂੰ ਕਰਾਉਣੇ ਤੁਹਾਨੂੰ ਧਾਰਾਂ ਚੈੱਕ। ਤੇ ਝੋਟੀ ਪੂਰੀ ਚੰਗੀ ਆ ਵੀਰੇ, ਜਿੰਨੀ ਕਹਦੇ ਓਨੀ ਚੰਗੀ ਆ, ਕੋਈ ਕਹਿਣ ਦੀ ਗੱਲ ਨਹੀਂ ਵੀ ਆਪਾਂ ਕਹਿ ਤਾ। ਵੀਰੋ ਬੱਚਾ ਬੰਨ ਵੀਰੇ, ਤੁਹਾਨੂੰ ਬੱਚਾ ਚਾਹੁੰਦਾ ਤੇ ਬੱਚਾ ਬੁੱਚਾ ਪੂਰਾ ਲੈਂਦੀ ਆ, ਚੜਦੀ ਚੁੜਦੀ ਪੂਰਾ, ਬੇਫਿਕਰ ਹੋ ਕੇ ਮੰਗਾ ਲਿਓ ਭਾਵਾਂ ਦੀ।
ਪੂਰਾ ਬਈ, ਪੂਰਾ ਬਈ।
ਤੇ ਕੱਟੀ ਠੀਕ ਆ ਵੀਰੇ, ਆ ਦੇਖੋ ਕੱਟੀ ਦੇ ਥਣ ਦੇਖੋ ਤੇ ਕਿਆ ਬਾਤ ਕੱਢਿਆ।
ਕੋਈ ਚਾਹੇ ਆਨਲਾਈਨ ਸੌਦਾ ਕਰ ਲਿਆ ਆਪਣੇ ਨਾਲ। ਬਾਕੀ ਚਵਾਈ ਵਾਲੀ ਪੋਲੀ ਆ ਬਈ।
ਦੁੱਧ ਹਜੇ ਪੀਲਾ ਹੀ ਪਿਆ ਹਨਾ।
ਹਾਂ ਬਈ, ਲੈ
ਓਕੇ,
ਧਾਰ ਤਾਂ ਗੰਨੇ ਵਰਗੀ ਆ,
ਆਹ ਦੇਖੋ ਧਾਰਾਂ ਦੇਖੋ ਗੰਨੇ ਵਰਗੀਆਂ, ਥੱਲੇ ਤਾਂ ਲਾਠੀ ਚਾਰਜ ਹੁੰਦਾ ਹੁੰਦਾ ਨਾ ਜਿਵੇਂ ਆਏ ਆ। ਆਹ ਦੇਖੋ, ਮਾਰ ਦੂਜਾ ਜਿਵੇਂ ਵੀਰੇ ਧਾਰ,
ਕੋਈ ਭੂਰ ਸ਼ਰਲਾ ਨਹੀਂ ਬਈ। ਲੈ ਮੂਹਰਲੇ ਥਣਾਂ ਦੀ, ਹਾਂ ਮੂਹਰਲੇ ਥਣਾਂ ਦੀ ਧਾਰ ਵੀ ਚੈੱਕ ਕਰ ਲਈ।
ਮੁੱਠੀ ਵਾਲਾ ਥਾਣਾ ਹਨਾ, ਕੋਈ ਗੂਠੇ ਵਾਲਾ ਨਹੀਂ। ਓਕੇ ਵੀਰੇ, ਓਕੇ, ਠੀਕ ਆ ਵੀਰੇ।
ਜੀ ਲੱਗਦਾ ਚਵਾਈ ਤਾਂ ਇੰਨੀ ਪੋਲੀ ਆ ਗੰਨੇ ਵਾਲਾ,
ਬਸ ਬਾਹਲਾ ਆਪਾਂ ਕਾਹਨੂੰ ਡੋਲਣਾ 13ਵਾਂ ਦਾ ਤਾਂ। ਤੇ ਚਵਾਈ ਚੂਈ ਪੂਰੀ ਵਧੀਆ, 10 ਕਿਲੋ ਹੁਣ ਦੁੱਧ ਦੇ ਥੱਲੇ ਰੈਡੀ ਆ ਹੈ।
ਇੱਕ ਨੰਬਰ ਰੈਡੀ ਆ ਜਮਾਂ ਬਈ।
ਓਕੇ, ਤੇ ਤੁਹਾਨੂੰ ਡਿਮਾਂਡ ਹੀ ਜਾਇਜ਼ ਜੀ।
ਹੁਣ ਜੋ ਕਿਸੇ ਹੋਰ ਕੋਲ ਖੜੀ ਇੱਕ 10 ਮੰਗ ਲੈਂਦਾ ਅਗਲਾ, ਆਪਾਂ ਜਾਇਜ਼ ਮਾਨਤਾ ਨਹੀਂ ਕਰਾਂਗੇ, ਹੋਊਗਾ ਫੋਨ ਤੇ।
ਹਾਂਜੀ, ਬਸ ਠੀਕ ਆ ਵੀਰੇ, ਮਾਨਤਾਨ ਕਰ ਦਿਓਗੇ?
ਹਾਂ ਜੀ, ਮਾਨਤਾ ਨਹੀਂ ਲੱਖ ਲੁੱਖ ਵਾਲੀ ਤਾਂ ਨਹੀਂ ਹੈਗੀ, ਠੀਕ ਹੈ ਨਾ?
ਨਹੀਂ, ਜਿੰਨੇ ਦੀ ਹੋਈ
ਜਿੱਥੇ ਕਿ ਤੱਕਰ ਹੈਗੀ ਆਪਾਂ ਉੱਥੇ ਤੱਕ ਦੇ ਦਾਂਗੇ।
ਬਾਈ ਤੇਰੇ ਨਾਲ ਫੋਨ ਤੇ ਸੰਪਰਕ ਕਰ ਲੈਣ।
ਹਾਂ ਫੋਨ ਤੇ ਸੰਪਰਕ ਕਈ ਨਹੀਂ ਐ ਨਾ ਵੇਚਣ ਵਾਲੇ ਨੇ ਲੈਣੀ ਹੁੰਦੀ ਆ ਬਈ, ਅੱਡੋ ਅੱਡੀ ਸਾਹਮਣੇ ਨਾਲ ਦੇਣਾ।
ਠੀਕ ਆ ਵੀਰੇ। ਧਾਰਾਂ ਹਾਂਜੀ ਆ ਤੋਈ ਆ ਦੇਖੋ ਤੁਸੀਂ ਸਿੰਗ ਸੁੰਗ ਦੇਖੋ, ਜੇ ਹਰਿਆਣੇ 'ਚ ਖੜੀ ਹੁੰਦੀ ਤਾਂ ਇਹਦੇ ਮੁੱਲ ਹੋਰ ਹੀ ਹੋਣੇ ਸੀ। ਕਰੋ ਚੈੱਕ। ਤੇ ਦੂਜੇ ਪਾਸੇ ਮੈਂ ਤੁਹਾਨੂੰ
ਬਾਕੀ ਹਾਈਟ ਫੁੱਲ ਆ ਵੀ ਬੁੱਟੇ, ਐ ਨਹੀਂ ਅਗਲਾ ਕਹਿੰਦਾ ਛੋਟੀ ਆ, ਤੇਰਾ ਤੇ ਸਾਹਮਣੇ ਆ, ਪਿੱਠ ਪੜਾ ਦੇ ਕਿੰਨਾ ਚੰਗਾ, ਆਰਡਰ ਦੇਖ ਕਿੰਨਾ ਸੋਹਣਾ।
ਠੀਕ ਆ ਵੀਰੇ। ਜੇ ਸੋਨੂੰ ਆਪਾਂ ਜਨਾਤ ਜੀ ਹੋਵੇ ਨਾ, ਉਹ ਤਾਂ ਗੇੜੇ ਦੇਈ ਜਾਂਦੀ, ਜਾਤ ਵਾਲੀ ਦੇਖ ਲੈ, ਜਾਤ ਵਾਲੀ ਕਰਕੇ ਆਰਾਮ ਨਾਲ ਖੜੀ ਆ ਨਾ।
ਨਸਲ ਜਿੱਥੇ ਮਰਜ਼ੀ ਖੜਾ ਲਾ ਬਈ, ਨਸਲ ਦਾ ਉਹ ਕੰਮ ਹੁੰਦਾ।
ਲੈ ਆਹ ਦੇਖੋ ਲੈ।
ਲੈ ਲੈ
ਓਕੇ ਵੀਰੇ, ਤੇ ਹੁਣ ਵੀਰੇ ਆਪਾਂ 2 ਨੰਬਰ ਦੀ ਗੱਲ ਕਰ ਲਈਏ।
ਇਹ ਤੀਜਾ ਸੂਆ ਸੂਈ ਆ ਬੂਟੇ, ਤੜਕੇ ਸੂਈ ਆ 5 ਵਜੇ ਬਈ, ਮਗਰ ਇਹਦੇ ਕੱਟਾ ਆ ਗਿਆ ਆ ਜੇਰ ਰੁਪਈਏ, ਜੇਰ ਇਹਦੀ ਓਕੇ ਆ।
ਠੀਕ ਆ ਵੀਰੇ। ਆਹ ਦੇਖੋ ਵੀਰੇ, ਜੇਰ ਤੁਹਾਨੂੰ ਦਿਖਾ ਦਈਏ, ਜੇਰ ਕੰਪਲੀਟ ਆ, ਕੋਈ ਐ ਨਹੀਂ ਵੀ ਕੋਈ ਟੁੱਟ ਗਈ ਅੱਧੀ ਅੰਦਰ ਰਹਿ ਗਈ। ਤੇ ਮਗਰ ਕੱਟਾ ਆ ਗਿਆ। ਕਿਹੜਾ ਸੂਆ ਵੀਰੇ ਇਹ?
ਇਹ ਸੂਆ ਤੀਜਾ ਬਈ ਬੂਟੇ।
ਸੂਆ ਤੀਜਾ। ਤੇ ਕਿੰਨਾ ਕੁ ਦੁੱਧ ਕੱਢਿਆ ਇਹ ਥੱਲੇ ਤੜਕੇ ਬੋਲਾ,
ਆਪਾਂ ਬਈ ਐਵੇਂ ਝੂਠ ਜਿਹਾ ਨਹੀਂ ਮਾਰਨਾ, 2.5 ਲੀਟਰ ਕੱਢਿਆ ਦੁੱਧ ਦੇ ਦੂ 12-13 ਕਿਲੋ ਖੁੱਲਾ ਮੌਜ ਨਾਲ।
ਤੇ ਕਿੰਨਾ ਕੁ ਦੇ ਦੂਗੀ ਦੁੱਧ ਇਹ? ਓਕੇ, ਤੋਰ ਲੈ ਇਹਨੂੰ ਵੀ ਦਿਖਾ ਦਈਏ, ਧਾਰਾਂ ਇਹਦੀਆਂ ਵੀ ਕਰਾਉਣੇ ਆ ਚੈੱਕ। ਤੇ ਡਿਮਾਂਡ ਇਹਦੀ ਵੀ ਫੋਨ ਤੇ ਹੋਊਗੀ ਹੈ, ਜਾਇਜ਼ ਹੋਊਗੀ, ਕਰ ਲਿਓ ਬਾਈ ਨਾਲ ਸੰਪਰਕ।
ਹਾਂ ਇਹਦੀ ਵੀ ਹੋ ਜਾਏ
ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ 12-13 ਕਿਲੋ ਬੂਟੇ ਮੌਜ ਨਾਲ ਦੇ ਦੂ ਬਈ।
ਠੀਕ ਆ ਵੀਰੇ, ਤੋਰ ਲਈ ਲੰਮੀ ਸਮਾਰ ਕੇ ਕਰਾਵਾਂ ਤੁਹਾਨੂੰ ਚੈੱਕ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਆਹ ਦੇਖੋ ਜੀ, ਥਣ ਲੇਵੇ ਦੀ ਖੁੱਲੀ ਆ, 12-13 ਲੀਟਰ ਕੋਈ ਕਹਿਣ ਦੀ ਗੱਲ ਨਹੀਂ। ਤੇ ਲਮਾਈ ਲਮੂਈ ਚ ਪੂਰੀ ਆ, ਤੇ ਸਮੀ ਪਲੀ ਵੀ ਪੂਰੀ, ਚਾਰ ਚੂਰ ਖਾ ਕੇ, ਦਾਣੇ ਦੇ ਕਈ ਗੱਟੇ ਖਾ ਕੇ ਫੇਰ ਪਲੀ ਵੀ ਆ ਇਹ। ਆਹ ਦੇਖੋ ਜੀ, ਕਿਆ ਬਾਤ ਆ, ਪੂਰੀ ਚੰਗੀ ਤੇ ਪੂਰੀ ਨਸਲ ਵਾਲੀ ਆ, ਸਿੰਗ ਸੁੰਗ ਪੂਰਾ ਵਧੀਆ। ਤੇ ਥੱਲੇ ਤੋਂ ਥਣ ਲੇਵਾ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦੇਣਾ। ਆਹ ਦੇਖੋ ਜੀ, ਕਿਆ ਬਾਤ ਆ। ਤੇ ਰੋਗ ਰੋਗ ਦਾ ਥਣ ਲੱਗਿਆ ਝੋਟੀ ਦੇ, ਤੀਜਾ ਸੂਆ ਆ ਗਿਆ ਤੇ ਮਗਰ ਆ ਕੱਟਾ। ਲਾ ਵੀਰੇ ਬੱਚਿਆਂ ਨੂੰ ਕਰੋ ਦਿਖਾ ਲਿਆ ਵੀਰੇ ਮੈਂ, ਬਹੁਤ ਸੋਹਣਾ ਲੇਵਾ।
ਲੇਵਾ ਲੂਵਾ ਦੇਖ ਲੈ, ਬਹੁਤ ਸੋਹਣਾ ਲੇਵਾ ਐ ਨਹੀਂਗਾ।
ਇੱਧਰ ਦੀ ਥਣ ਦਿਖਾ ਦਈਏ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਮਗਰ ਕੱਟਾ ਆ ਗਿਆ। ਐਂ ਮਰਾ ਲੂ ਧਾਰ ਜਾਂ ਬੱਚਾ ਲਾ ਲਓ ਵੀਰੇ ਯਾਰ, ਲਾ ਲਓ ਬੱਚਾ।
ਹਾਂ ਬੱਚਾ ਲਾ
ਆਹ ਦੇਖੋ ਵੀਰੋ,
ਚਵਾਈ ਤਾਂ ਬਾਹਲੀ ਪੋਲੀ ਹੈ ਵੀ, ਲੈ ਗੰਨੇ ਵਰਗੀ ਚਵਾਈ
ਦੇਖੋ ਧਾਰਾਂ ਦੇਖੋ ਤੁਸੀਂ। ਤੇ ਬਾਕੀ ਦਾ ਬੌਲਾ ਕਰ ਲਓ ਚੈੱਕ, ਸਵੇਰ ਦੀ ਸੂਈ ਵੀ 5 ਵਜੇ ਦੀ। ਠੀਕ ਆ, ਬਸ ਵੀਰੇ ਬਾਹਲਾ ਕਾਹਨੂੰ ਕੱਢਣਾ, ਮੂਹਰਲੇ ਚ ਮਾਰ ਦੇ।
ਕੋਈ ਭੂਰ ਸ਼ਰਲਾ ਨਹੀਂ ਲੈ ਗਈ।
ਓਕੇ ਵੀਰੇ, ਓਕੇ।
ਨਹੀਂ
ਆਹ ਦੇਖ ਲਓ ਜੀ, ਕਰੀ ਚੱਲੋ ਚੈੱਕ। ਤੇ ਲੇਵਾ ਚ ਜਿੰਨਾ ਕੁ ਬੌਲਾ ਸੀਗਾ ਉਹਨਾਂ ਕੁ ਨੇ ਕੱਢ ਵੀ ਦਿੱਤਾ, ਅੱਧਾ ਕੁ ਰੱਖਤਾ। ਠੀਕ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੱਢਿਆ ਨਹੀਂ।
ਕਈ ਬਲੱਡ ਬਲੂਡ ਘੱਟ ਜਾਂਦਾ, ਹੋਰ ਨਹੀਂ ਗੱਲ।
ਹਾਂਜੀ ਵੀਰੇ, ਠੀਕ ਆ, ਓਕੇ, ਠੀਕ ਆ।
ਬਾਕੀ ਲੇਵਾ ਦੇਖ ਲੈ ਮਗਰੋਂ ਪੂਰਾ ਵਧੀਆ ਪੱਕੇ ਲੇਵੇ ਦੀ ਲੈ,
ਪੱਕੇ ਲੇਵੇ ਦੀ ਆ ਤੇ ਮੂਹਰ ਨੂੰ ਵੀ ਫੁੱਟ ਨੂੰ ਹਵਾਨਾ ਪਿਆ ਹਨਾ।
ਪੂਰਾ ਵਧੀਆ ਥਣ ਥੁਣ ਲੱਗੇ।
ਓਕੇ, ਪੂਰੀਆਂ ਚੰਗੀਆਂ ਦੋ ਵਹਿੜਾਂ ਮੱਝਾਂ ਸੀਗੀਆਂ, ਤੁਹਾਨੂੰ ਦੋਨੇ ਦਿਖਾਤੀਆਂ। ਤੇ ਸੋਨੂੰ ਇਹਦੀ ਡਿਮਾਂਡ ਫੋਨ ਤੇ ਹਨਾ, ਤੇ ਨੰਬਰ ਫੇਰ ਬੋਲ ਦੇ।
ਹਾਂ ਇਹਦੀ ਫੋਨ ਤੇ ਹੋਈ। ਨੰਬਰ ਹੈਗਾ ਵੀ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਨਹੀਂ ਨਾਲ ਸਿੰਘ ਵਾਲਾ। ਤੇ ਵੀਰੇ ਦੋ ਝੋਟੀਆਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਪਹਿਲੇ ਨੰਬਰ ਤੇ ਸੂਈ ਸਬਾਈ ਪਲੂਣ ਦਿਖਾਤੀ, ਤੇ ਦੂਜੇ ਨੰਬਰ ਤੇ ਤੁਹਾਨੂੰ ਤੀਜਾ ਸੂਆ ਝੋਟੀ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।